ਅੱਜ ਆਨੰਦ ਕਾਰਜ ਕਰੀਦੇ ਆ, ਵਿਆਹ ਕਰੀਦੇ ਆ। ਸਾਡੇ ਵਿੱਚ ਬਹੁਤ ਸਾਰੇ ਐਸੇ ਰਿਵਾਜ ਪ੍ਰਚਲਿਤ ਹੋ ਚੁੱਕੇ ਆ ਜਿਨ੍ਹਾਂ ਰਿਵਾਜਾਂ ਦਾ ਇੱਕ ਸਮੇਂ ਤੇ ਇੱਕ ਲੌਜਿਕ ਹੋਇਆ ਕਰਦਾ ਸੀਗਾ, ਲੇਕਿਨ ਅੱਜ ਉਹਨਾਂ ਰਿਵਾਜਾਂ ਦਾ ਕੋਈ ਲੌਜਿਕ ਨਹੀਂ ਗਾ, ਕੇਵਲ ਤੇ ਕੇਵਲ ਪੈਸੇ ਮੁੱਛਣ ਦਾ ਕੰਮ ਰਹਿ ਗਿਆ ਵਾ। ਸਾਡੇ ਵਿੱਚ ਇੱਕ ਰਿਵਾਜ ਬੜਾ ਪ੍ਰਚਲਿਤ ਆ, ਸਾਲੀਆਂ ਵੱਲੋਂ ਜਵਾਈ ਦੀ ਜੁੱਤੀ ਚੁੱਕਣ ਦਾ ਰਿਵਾਜ। ਤੁਸੀਂ ਧਿਆਨ ਦਿਓ, ਉਹ ਜੁੱਤੀ ਚੁੱਕ ਲਈ ਜਾਂਦੀ ਹੈ ਤੇ ਬਾਅਦ ਵਿੱਚ ਉਸ ਮੁੰਡੇ ਨੂੰ ਕਿਹਾ ਜਾਂਦਾ, ਵਿਆਹ ਵਾਲੇ ਮੁੰਡੇ ਨੂੰ, ਕਿ ਹੁਣ ਰੁਪਈਆ ਇਕਵੰਜਾ ਸੌ, ਗਿਆਰਾਂ ਹਜ਼ਾਰ, ਇੱਕੀ ਹਜ਼ਾਰ ਦੇਵੇਂਗਾ ਤੇ ਜੁੱਤੀ ਤੈਨੂੰ ਵਾਪਸ ਮਿਲੂਗੀ, ਨਹੀਂ ਤੇ ਨਹੀਂ। ਅੱਛਾ, ਜੁੱਤੀ ਹਜ਼ਾਰ ਬਾਰਾਂ ਸੌ ਵਾਲੀ ਹੁੰਦੀ ਹੈ, ਪਰ ਉਹਦੇ ਵਿੱਚ ਗੱਲਾਂ ਕਿਵੇਂ ਦੀਆਂ ਵੀ ਇਕਵੰਜਾ ਸੌ, ਗਿਆਰਾਂ ਹਜ਼ਾਰ, ਇੱਕੀ ਹਜ਼ਾਰ ਦੇਵੇਂਗਾ ਤਾਂ ਤੈਨੂੰ ਜੁੱਤੀ ਵਾਪਸ ਮਿਲੂਗੀ। ਹੁਣ ਇਹਦਾ ਕੋਈ ਲੌਜਿਕ ਤੇ ਨਿਕਲਿਆ ਨਹੀਂ, ਇਹੀਓ ਲੌਜਿਕ ਨਿਕਲਿਆ ਵੀ ਜੁੱਤੀ ਚੁੱਕ ਲਈ ਤੇ ਬਸ ਸਾਨੂੰ ਪੈਸੇ ਦੇ ਦੇ। ਲੇਕਿਨ ਜੇਕਰ ਇਸ ਚੀਜ਼ ਦਾ ਆਪਾਂ ਬੈਕਗਰਾਉਂਡ ਵੇਖੀਏ ਵੀ ਇਹ ਰਿਵਾਜ ਸ਼ੁਰੂ ਕਿੱਥੋਂ ਹੋਇਆ, ਤੇ ਸਾਨੂੰ ਬਹੁਤ ਵੱਡੀ ਇਹਦੇ ਵਿੱਚੋਂ ਸਿੱਖਿਆ ਮਿਲਦੀ ਹੈ। ਅਸਲ ਵਿੱਚ ਅੱਜ ਦੀ ਤਰ੍ਹਾਂ ਜਦੋਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਵੇਖੀਏ ਨਾ, ਅੱਜ ਦੀ ਤਰ੍ਹਾਂ ਜੁੱਤੀ ਸਾਲੀਆਂ ਨਹੀਂ ਸੀ ਚੁੱਕਦੀਆਂ, ਭਾਵ ਕਿ ਵਿਆਹ ਵਾਲੀ ਕੁੜੀ ਦੀਆਂ ਭੈਣਾਂ ਜੁੱਤੀ ਨਹੀਂ ਸੀ ਚੁੱਕਦੀਆਂ। ਜੁੱਤੀ ਚੁੱਕਿਆ ਕਰਦਾ ਸੀ ਮੁੰਡੇ ਦਾ ਸਹੁਰਾ, ਭਾਵ ਕਿ ਕੁੜੀ ਦਾ ਪਿਓ, ਤੇ ਜੁੱਤੀਆਂ ਵੀ ਦੋਨੇ ਨਹੀਂ ਸੀ ਚੁੱਕਦਾ। ਅੱਜ ਦੀ ਤਰ੍ਹਾਂ ਦੋਨੇ ਜੁੱਤੀਆਂ ਨਹੀਂ ਸੀ ਚੁੱਕਦਾ, ਇੱਕ ਜੁੱਤੀ ਚੁੱਕਦਾ ਸੀ। ਤੇ ਜਦੋਂ ਬਾਹਰ ਆ ਕੇ ਵਿਆਹ ਵਾਲਾ ਮੁੰਡਾ ਆਪਣੀ ਜੁੱਤੀ ਲੱਭਿਆ ਕਰਦਾ ਸੀ, ਤੇ ਉਹ ਬਜ਼ੁਰਗ ਉਸ ਸਮੇਂ ਜਾ ਕੇ ਪੁ- ਪੁੱਛਿਆ ਕਰਦੇ ਸੀ ਕਿ ਪੁੱਤ ਕੀ ਲੱਭ ਰਿਹਾ ਵਾ? ਉਹ ਜਦੋਂ ਮੁੰਡਾ ਦੱਸਿਆ ਕਰਦਾ ਹੈ ਵੀ ਮੇਰੀ ਇੱਕ ਜੁੱਤੀ ਤਾਂ ਹੈਗੀ, ਦੂਜੀ ਜੁੱਤੀ ਨਹੀਂ ਹੈਗੀ, ਤੇ ਉਸ ਸਮੇਂ ਉਸ ਮੁੰਡੇ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਕਿ ਪੁੱਤ ਇੱਥੋਂ ਅੱਗੇ ਆਪ ਸਮਝ ਜਾ ਕਿ ਜਿਵੇਂ ਇੱਕ ਜੁੱਤੀ ਤੋਂ ਬਿਨਾਂ ਦੂਜੀ ਜੁੱਤੀ ਅਧੂਰੀ ਆ, ਤੁਹਾਡਾ ਆਨੰਦ ਕਾਰਜ ਵਿਆਹ ਹੋ ਗਿਆ ਵਾ, ਤੇ ਇਸੇ ਤਰ੍ਹਾਂ ਜਿਵੇਂ ਇੱਕ ਜੁੱਤੀ ਤੋਂ ਬਿਨਾਂ ਦੂਜੀ ਜੁੱਤੀ ਅਧੂਰੀ ਆ, ਉਸੇ ਤਰ੍ਹਾਂ ਪੁੱਤਰੋ, ਉਸੇ ਤਰ੍ਹਾਂ ਤੁਸੀਂ ਅੱਜ ਤੋਂ ਬਾਅਦ ਇੱਕ ਦੂਜੇ ਤੋਂ ਬਿਨਾਂ ਅਧੂਰੇ ਜੇ, ਰਲ ਮਿਲ ਕੇ ਰਹੋ, ਤੁਹਾਡਾ ਵੱਖਰਾ ਹੋਇਆ ਨਹੀਂ ਸਰਨਾ, ਏਕਤਾ ਕਰਕੇ ਰਹੋ ਆਪਣੀ। ਧਿਆਨ ਨਾਲ ਸੋਚ ਕੇ ਵੇਖੋ ਕਿੱਡੀ ਵੱਡੀ ਸਿੱਖਿਆ ਦਿੱਤੀ ਜਾਂਦੀ ਸੀ। ਜਿਹੜੀ ਇਹ ਸਿੱਖਿਆ ਵਡੇਰਿਆਂ ਵੱਲੋਂ ਦਿੱਤੀ ਜਾਂਦੀ ਸੀ, ਉਹੀਓ ਸਿੱਖਿਆ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵੀ ਦਿੱਤੀ ਹੈ। ਜਿਹੜੀ ਸਿੱਖਿਆ ਇੱਕ ਸਮੇਂ ਤੇ ਪ੍ਰੈਕਟੀਕਲ ਦਿੱਤੀ ਜਾਂਦੀ ਸੀ, ਗੁਰਬਾਣੀ ਦੇ ਵਿੱਚ ਮਹਾਰਾਜ ਨੇ ਉਹ ਸਿੱਖਿਆ ਕਿੰਨਾ ਸਮਾਂ ਪਹਿਲਾਂ ਹੀ ਗੁਰਬਾਣੀ ਦੇ ਵਿੱਚ ਬਿਆਨ ਕਰਤੀ ਹੈ। ਮਹਾਰਾਜ ਕਹਿੰਦੇ, ਧੰਨ ਫਿਰ ਇਹ ਨਾ ਆਖੀਅਣ ਬਹਿਨ ਇਕੱਠੇ ਹੋਏ।
ਕੇਵਲ ਇੱਕ ਥਾਂ ਤੇ ਬੈਠ ਕੇ ਖਾਣਾ ਪੀਣਾ ਖਾ ਲੈਣਾ, ਗੱਲਾਂ ਬਾਤਾਂ ਕਰ ਲੈਣੀਆਂ, ਇਹੋ ਸਫਲ ਪਤੀ ਪਤਨੀ ਨਹੀਂ ਆ। ਸਫਲ ਪਤੀ ਪਤਨੀ ਕਿਹੜੇ ਆ? ਮਹਾਰਾਜ ਕਹਿੰਦੇ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਜਿਨ੍ਹਾਂ ਦੇ ਸਰੀਰ ਤੇ ਭਾਵੇਂ ਦੋ ਆ, ਪਰ ਜਿਨ੍ਹਾਂ ਦੀ ਜੋਤ ਇੱਕ ਹੋ ਜਾਵੇ। ਸਵਾਲ ਕਰੋਗੇ ਵੀ ਜੋਤ ਇੱਕ ਕਿਵੇਂ ਹੋ ਸਕਦੀ ਜੇਕਰ ਸਰੀਰ ਦੋ ਆ ਤੇ ਜੋਤ ਵੀ ਦੋਵਾਂ ਦੋਵਾਂ ਦੇ ਵਿੱਚ ਵੱਖਰੀ ਹੈ। ਉਦਾਹਰਨ ਦਵਾਂ, ਜਿਵੇਂ ਸਾਡੇ ਪੈਰ ਦੋ ਆ, ਸਾਡੀਆਂ ਲੱਤਾਂ ਦੋ ਆ, ਇਹਨਾਂ ਦੇ ਚੱਲਣ ਦੀ ਦਿਸ਼ਾ ਇੱਕ ਆ। ਧਿਆਨ ਦਿਓ, ਇੱਕ ਪੈਰ ਸੱਜੇ ਜਾਂ ਇੱਕ ਪੈਰ ਖੱਬੇ ਇਦਾਂ ਨਹੀਂ ਕਦੀ ਚੱਲੇ, ਦੋਨੇ ਪੈਰ ਇੱਕੇ ਦਿਸ਼ਾ ਵੱਲ ਚੱਲਦੇ ਆ। ਸਾਡੇ ਦੋ ਨੇਤਰ ਆ, ਦੋ ਸਾਡੀਆਂ ਅੱਖਾਂ ਵਾ, ਉਹ ਕਦੀ ਵੀ ਇੱਕ ਅੱਖ ਖੱਬੇ ਇੱਕ ਸੱਜੇ ਨਹੀਂ ਵੇਖੇਗੀ। ਉਹ ਜਦੋਂ ਵੀ ਅੱਖਾਂ ਵੇਖਣਗੀਆਂ, ਜਾਂ ਤੇ ਦੋਨੇ ਖੱਬੇ ਵੇਖਣਗੀਆਂ ਤੇ ਜਾਂ ਤੇ ਦੋਨੇ ਸੱਜੇ ਵੇਖਣਗੀਆਂ। ਕਦੀ ਇਦਾਂ ਨਹੀਂ ਹੁੰਦਾ ਵੀ ਇੱਕ ਸੱਜੇ ਤੇ ਖੱਬੇ ਹੋ ਜੇ, ਨਹੀਂ। ਉਸੇ ਤਰ੍ਹਾਂ ਹੀ ਜਿਵੇਂ ਦੋ ਪੈਰ ਇੱਕ ਦਿਸ਼ਾ ਵੱਲ ਚੱਲਦੇ ਆ, ਦੋ ਨੇਤਰ ਇੱਕ ਦਿਸ਼ਾ ਵੱਲ ਵੇਖਦੇ ਆ, ਤੇ ਫਿਰ ਕੀ ਹੁੰਦਾ ਵਾ? ਜਦੋਂ ਦੋ ਪੈਰ ਇੱਕ ਦਿਸ਼ਾ ਵੱਲ ਚੱਲਦੇ ਆ ਤੇ ਮੰਜ਼ਿਲ ਪ੍ਰਾਪਤ ਹੁੰਦੀ ਹੈ। ਉਸੇ ਤਰ੍ਹਾਂ ਮਹਾਰਾਜ ਨੇ ਬਾਣੀ ਦੇ ਵਿੱਚ ਸਮਝਾਇਆ ਵਾ ਕਿ ਏਕ ਜੋਤ ਦੋਈ ਮੂਰਤੀ ਧੰਨ ਪਿਰ ਕਹੀਐ ਸੋਏ। ਮਹਾਰਾਜ ਦਾ ਸਮਝਾਉਣ ਦਾ ਤਰੀਕਾ ਵੱਖਰਾ ਵਾ। ਤੇ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਆਪਾਂ ਪੈਸੇ ਮੁੱਛਣ ਦਾ ਕੰਮ ਜਿਹੜੇ ਰਿਵਾਜ ਸਾਡੇ ਵਿੱਚ ਰਹਿ ਗਏ ਆ, ਇਹ ਮਾਫ ਕਰਨਾ, ਅੱਜ ਅਸੀਂ ਕੇਵਲ ਤੇ ਕੇਵਲ ਦੇ ਦੇ ਇਕਵੰਜਾ ਸੌ, ਦੇ ਦੇ ਗਿਆਰਾਂ ਹਜ਼ਾਰ, ਦੇ ਦੇ ਇੱਕੀ ਹਜ਼ਾਰ ਤੇ ਜੁੱਤੀ ਵਾਪਸ ਮਿਲੂਗੀ। ਉਹਦੇ ਵਿੱਚ ਮਾਫ ਕਰਨਾ ਸਿੱਖਿਆ ਕੋਈ ਨਹੀਂ ਮਿਲਦੀ ਸਾਨੂੰ, ਕੇਵਲ ਤੇ ਕੇਵਲ ਪੈਸੇ ਲਟਾਏ ਜਾਂਦੇ ਆ। ਪਰ ਜੇਕਰ ਇਸ ਚੀਜ਼ ਦਾ ਬੈਕਗਰਾਉਂਡ ਕੱਢਿਆ ਜਾਵੇ ਤੇ ਤੁਸੀਂ ਧਿਆਨ ਦਿਓ ਕਿੱਡੀ ਵੱਡੀ ਸਿੱਖਿਆ ਦਿੱਤੀ ਜਾਂਦੀ ਸੀ ਕਿ ਬੱਚਿਓ ਏਕਤਾ ਦੇ ਨਾਲ ਇਕੱਠੇ ਰਹੋ। ਜਿਵੇਂ ਇੱਕ ਜੁੱਤੀ ਤੋਂ ਬਿਨਾਂ ਦੂਜੀ ਜੁੱਤੀ ਅਧੂਰੀ ਆ, ਉਸੇ ਤਰ੍ਹਾਂ ਹੀ ਅੱਜ ਤੋਂ ਬਾਅਦ ਆਨੰਦ ਕਾਰਜ ਹੋਣ ਤੋਂ ਬਾਅਦ ਤੁਸੀਂ ਇੱਕ ਦੂਜੇ ਤੋਂ ਬਿਨਾਂ ਅਧੂਰੇ ਜੇ। ਸਮਝਾਇਆ ਜਾਂਦਾ ਸੀ, ਮੁੰਡੇ ਨੂੰ ਸਮਝਾਇਆ ਜਾਂਦਾ ਸੀ ਵੀ ਤੇਰੀ ਪਰਖ ਉਦੋਂ ਆ ਜਦੋਂ ਤੇਰੀ ਘਰ ਵਾਲੀ ਬਿਮਾਰ ਹੋਵੇ, ਘਰ ਵਾਲੀ ਦੀ ਬਿਮਾਰੀ ਦੇ ਵਿੱਚ ਤੇਰੀ ਪ੍ਰੀਖਿਆ ਵਾ। ਤੇ ਘਰ ਵਾਲੀ ਨੂੰ ਪਰਖਿਆ ਜਾਂਦਾ ਸੀ ਵੀ ਜਦੋਂ ਮੁੰਡੇ ਦੀ ਜੇਬ ਖਾਲੀ ਹੋਵੇ ਵਿਚਾਰੇ ਦੀ, ਉਹਦੀ ਜੇਬ ਦੇ ਵਿੱਚ ਪੈਸੇ ਨਾ ਹੋਣ, ਤੇ ਘਰ ਵਾਲੀ ਤਾਂ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਥ ਦੇਵੇ, ਉਹਨੂੰ ਕਿਹਾ ਸੀ ਵੀ ਏਕ ਜੋਤ ਦੋਈ ਮੂਰਤੀ ਧੰਨ ਪਿਰ ਕਹੀਐ ਸੋਏ। ਜੋਤ ਇੱਕ ਹੋ ਜਾਣੀ।